ਲੱਛਣਾਂ ਨੂੰ ਦੇਖ ਕੇ ਜਾਣੋ ਕਿਹੜੀਆਂ ਪਤਨੀਆਂ ਖੁਸ਼ਕਿਸਮਤ ਹੁੰਦੀਆਂ ਹਨ। ਛੋਟੇ ਮੂੰਹ ਵਾਲੀ ਔਰਤ ਮਰਦ ਲਈ ਸ਼ੁਭ ਮੰਨੀ ਜਾਂਦੀ ਹੈ, ਪਰ ਯਾਦ ਰੱਖੋ, ਔਰਤ ਦਾ ਮੂੰਹ ਬਹੁਤ ਛੋਟਾ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਉਸ ਨੂੰ ਭਰੋਸੇਮੰਦ ਨਹੀਂ ਮੰਨਿਆ ਜਾਂਦਾ। ਜੇਕਰ ਔਰਤ ਦਾ ਨੱਕ ਛੋਟਾ ਹੈ ਤਾਂ ਉਹ ਕੰਮਕਾਜੀ ਹੁੰਦੀ ਹੈ। ਜੇਕਰ ਜੇਕਰ ਨੱਕ ਦਾ ਅਗਲਾ ਹਿੱਸਾ ਲੰਬਾ ਹੋਵੇ ਤਾਂ ਅਜਿਹੀ ਔਰਤ ਜੀਵਨ ਭਰ ਰਾਣੀ ਦਾ ਆਨੰਦ ਮਾਣਦੀ ਹੈ। ਜਿਸ ਔਰਤ ਦੀ ਗਰਦਨ ਸੁੰਦਰ, ਸੁਨਹਿਰੀ ਅਤੇ ਚਾਰ ਉਂਗਲਾਂ ਦੀ ਹੁੰਦੀ ਹੈ, ਉਹ ਸਭ ਤੋਂ ਉੱਤਮ ਮੰਨੀ ਜਾਂਦੀ ਹੈ। ਕਾਲਰ ਬੋਨ ਉੱਚੀ ਹੋਵੇ ਤਾਂ ਔਰਤ ਕਿਸਮਤ ਵਾਲੀ ਹੈ। ਸੁੰਦਰ ਗਰਦਨ ਉੱਤਮ ਦੀ ਨਿਸ਼ਾਨੀ ਹੈ। ਜਿਸ ਔਰਤ ਦੇ ਗਲੇ ਵਿੱਚ ਤਿੰਨ ਰੇਖਾਵਾਂ ਹੁੰਦੀਆਂ ਹਨ, ਉਹਦੇ ਪਤੀ ਦੇ ਜੀਵਨ ਵਿੱਚ ਖੁਸ਼ਹਾਲੀ ਆਉਂਦੀ ਹੈ। ਜੇਕਰ ਔਰਤ ਦੀ ਠੋਡੀ ਦੋ ਉਂਗਲਾਂ ਲਈ ਲੰਬੀ, ਮਾਸਦਾਰ ਅਤੇ ਸੁੰਦਰ ਹੋਵੇ ਤਾਂ ਉਹ ਕਿਸਮਤ ਵਾਲੀ ਹੁੰਦੀ ਹੈ। ਉਹ ਇਸਤਰੀ ਜਿਨ੍ਹਾਂ ਦੀਆਂ ਗੱਲ੍ਹਾਂ ਗੋਲ, ਸੁੰਦਰ ਅਤੇ ਜਿਨ੍ਹਾਂ ਉੱਤੇ ਕੋਈ ਨਸ ਨਹੀਂ ਦਿਸਦੀ, ਉਹ ਰੱਬੀ ਗੁਣਾਂ ਨਾਲ ਮਾ ਦੀ ਮਾਲਕ ਹੁੰਦੀ ਹੈ। ਜਿਸ ਔਰਤ ਦਾ ਬੁੱਲ੍ਹਾਂ ਦੇ ਵਿਚਕਾਰ ਰੇਖਾਵਾਂ ਦਿਸ ਦਿਖਾਈ ਦਿੰਦੀਆਂ ਹੈ, ਉਹ ਭਾਗਾਂ ਵਾਲੀ ਹੈ। ਗੋਲ ਅਤੇ ਲਾਲ ਬੁੱਲ੍ਹਾਂ ਵਾਲੀ ਔਰਤ ਆਪਣੇ ਪਤੀ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਲੈ ਕੇ ਆਉਂਦੀ ਹੈ। ਔਰਤ ਦੇ ਦੰਦ ਚੰਗੇ ਮੰਨੇ ਜਾਂਦੇ ਹਨ ਜੇਕਰ ਉਹ ਨੋਕਦਾਰ, ਸਿੱਧੇ, ਚਿੱਟੇ ਅਤੇ ਇੱਕ ਦੂਜੇ ਦੇ ਨੇੜੇ ਹੋਣ। ਜਿਨ੍ਹਾਂ ਔਰਤਾਂ ਦੇ ਉੱਪਰ ਅਤੇ ਹੇਠਾਂ ਸੋਲਾਂ ਸੋਲਾਂ ਦੰਦ ਹੁੰਦੇ ਹਨ ਅਤੇ ਉਹਨਾਂ ਦਾ ਰੰਗ ਗਾਂ ਦੇ ਦੁੱਧ ਵਰਗਾ ਹੁੰਦਾ ਹੈ, ਉਹ ਆਪਣੇ ਪਤੀ ਨੂੰ ਖੁਸ਼ ਰੱਖਦੀਆਂ ਹਨ। ਜਿਨ੍ਹਾਂ ਔਰਤਾਂ ਦੀ ਜੀਭ ਪਤਲੀ, ਲਾਲ ਅਤੇ ਕੋਮਲ ਹੁੰਦੀ ਹੈ, ਉਹਨਾਂ ਸਭ ਤੋਂ ਵਧੀਆ ਪਤੀ ਅਤੇ ਚੰਗੀ ਕਿਸਮਤ ਨਾਲ ਭਰਪੂਰ ਜੀਵਨ ਮਿਲਦਾ ਹੈ। ਜਿਸ ਔਰਤ ਦਾ ਮੂੰਹ ਹੱਸਦਾ ਹੋਇਆ ਥੋੜ੍ਹਾ ਖੁੱਲ੍ਹਦਾ ਹੈ ਅਤੇ ਉਹਦੇ ਦੰਦ ਦਿਖਾਈ ਨਹੀਂ ਦਿੰਦੇ ਹਨ, ਉਹ ਆਪਣੇ ਪਤੀ ਲਈ ਚੰਗੀ ਕਿਸਮਤ ਲਿਆਉਂਦੀ ਹੈ। ਹਿਰਨ ਵਰਗੀਆਂ ਅੱਖਾਂ ਵਾਲੀ, ਕਾਲੀਆਂ ਪੁਤਲੀਆਂ ਅਤੇ ਪਲਕਾਂ 'ਤੇ ਛੋਟੇ ਕਾਲੇ ਵਾਲਾਂ ਵਾਲੀ ਔਰਤ ਆਪਣੇ ਪਤੀ ਲਈ ਸ਼ੁਭ ਮੰਨੀ ਜਾਂਦੀ ਹੈ। ਜਿਸ ਔਰਤ ਦੇ ਖੱਬੇ ਹੱਥ 'ਤੇ ਤਿਲ ਹੈ, ਉਹ ਚੰਗੀ ਕਿਸਮਤ ਲਿਆਉਂਦੀ ਹੈ। ਇਸ ਦੇ ਲਈ ਨਾਲ ਹੀ ਆਪਣੇ ਗੱਲ੍ਹਾਂ, ਬੁੱਲ੍ਹ, ਹੱਥ, ਨੱਕਾਂ ਅਤੇ ਗਰਦਨ 'ਤੇ ਤਿਲ ਵਾਲੀਆਂ ਔਰਤਾਂ ਆਪਣੀ ਪੂਰੀ ਜ਼ਿੰਦਗੀ ਖੁਸ਼ੀ ਵਿੱਚ ਬਿਤਾਉਂਦੀਆਂ ਹਨ। ਜੇਕਰ ਕਿਸੇ ਔਰਤ ਦੇ ਪੈਰਾਂ ਦੀਆਂ ਉਂਗਲੀਆਂ ਨਰਮ ਅਤੇ ਜੁੜੀਆਂ ਹੁੰਦੀਆਂ ਹਨ ਤਾਂ ਉਹ ਬਹੁਤ ਕਿਸਮਤ ਵਾਲੀ ਹੁੰਦੀ ਹੈ। ਇਸ ਦੇ ਉਲਟ ਜੇਕਰ ਪੈਰਾਂ ਦੀਆਂ ਉਂਗਲਾਂ ਵਿਚਕਾਰ ਦੂਰੀ ਬਹੁਤ ਜ਼ਿਆਦਾ ਹੋਵੇ ਤਾਂ ਅਜਿਹੀ ਔਰਤ ਧਨ ਦੌਲਤ ਇਕੱਠੀ ਨਹੀਂ ਕਰ ਸਕਦੀ। ਵੀਡੀਓ ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰੋ। ਧੰਨਵਾਦ।